ਸੋ ਲਓ ਜੀ, ਅੱਜ ਆਪਾਂ ਪੰਜਾਬ ਦੇ ਮੁੰਡਿਆਂ ਦੇ ਬਹੁਤ ਸਾਰੇ ਫਾਇਦੇ ਕਰਨੇ ਆ। ਚਾਹੇ ਤੁਸੀਂ ਲੈਣੇ ਹੈਗੇ ਆ ਕੁੜਤੇ ਪਜਾਮੇ, ਚਾਹੇ ਤੁਸੀਂ ਲੈਣੀ ਆ ਬਾਸਕਟਾਂ, ਚਾਹੇ ਤੁਸੀਂ ਲੈਣੇ ਆ ਡਿਜ਼ਾਈਨਰ ਕੁੜਤੇ ਪਜਾਮੇ, ਭਾਵੇਂ ਤੁਸੀਂ 2 ਪੀਸ ਕੋਟ ਲੈਣਾ, ਭਾਵੇਂ ਤੁਸੀਂ 3 ਪੀਸ ਕੋਟ ਲੈਣਾ, ਅੱਜ ਰੇਟ ਤੁਹਾਨੂੰ ਅਸੀਂ ਉਹ ਦੱਸ ਦੇਣੇ ਆ। ਜਿਹੜੇ ਤੁਸੀਂ ਬਾਜ਼ਾਰ ਦੇ ਵਿੱਚ 1500 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, ਸਾਡੇ ਕੋਲ ਆ ਜਾਓ, 700 ਦੇ ਦੋ ਕੁੜਤੇ ਪਜਾਮੇ ਦੇ ਦਿਆਂਗੇ। ਜੇ ਤੁਸੀਂ ਡਿਜ਼ਾਈਨਰ ਬਾਸਕਟਾਂ ਲੈਣੀ, ਇਹ 'ਚ ਵੀ ਬਹੁਤ ਵੱਡਾ ਫਾਇਦਾ। ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ 2 ਪੀਸ ਕੋਟ ਪੈਂਟ ਲੈਂਦੇ ਹੋ, ਕੋਈ ਕਹਿੰਦਾ 10,000 ਰੁਪਈਆ, ਕੋਈ ਕਹਿੰਦਾ 12,000, ਸਾਡੇ ਕੋਲ ਆ ਜਾਓ, 2995 'ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ ਦੇ ਦਿਆਂਗੇ, ਰੰਗ ਤੁਹਾਡੀ ਪਸੰਦ ਦਾ। ਆ ਜਿਹੜੇ 3 ਪੀਸ ਕੋਟ ਪੈਂਟ 15 15,000, 16 16,000, ਸਾਡੇ ਕੋਲ ਆਓ, 3 ਪੀਸ ਕੋਟ ਪੈਂਟ ਸਿਰਫ 3760 ਹੀ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਬਾਈ ਜੀ, ਕੁੜਤਾ ਪਜਾਮਾ ਕਹਿੰਦੇ ਬਾਜ਼ਾਰ 'ਚ 1500 ਦਾ ਇੱਕ ਹੈ ਤੇ ਤੁਸੀਂ 700 ਦੇ ਦੋ ਦਿੰਦੇ ਹੋ।
ਬਿਲਕੁਲ ਭਾਜੀ, ਦੇਖੋ Matu Shree Dastar ਤੇ 2 ਦਿਨਾਂ ਦਾ ਭਾਰੀ ਮੇਲਾ ਲੱਗ ਗਿਆ। ਚੱਕੋ ਜੀ ਕੁੜਤਾ ਪਜਾਮਾ ਜਿਹੜਾ ਅਸੀਂ 700 ਦਾ ਵੇਚਦੇ ਸੀ, ਮਤਲਬ ਕਿ ਬਾਜ਼ਾਰ ਦੇ ਵਿੱਚ 1500 1400 ਦਾ ਕੁੜਤਾ ਪਜਾਮਾ ਇਹ ਅਸੀਂ 700 ਰੁਪਏ ਦਾ ਦਿੰਨੇ ਆ, ਪਰ ਆਫਰ ਲਾਤੀ ਆ 2 ਦਿਨਾਂ ਦੀ, ਇੱਕ ਨਾਲ ਇੱਕ ਕੁੜਤਾ ਪਜਾਮਾ ਬਿਲਕੁਲ ਫ੍ਰੀ।
ਆ ਬੜਾ ਮਸ਼ਹੂਰ ਕੀਤਾ ਤੁਸੀਂ, ਕਹਿੰਦੇ ਦੁਬਈ ਤੋਂ ਕੁੜਤਾ ਪਜਾਮਾ ਮੰਗਾਇਆ ਆ, ਇਹਦਾ ਵੀ ਦੱਸੋ ਕੀ ਹਿਸਾਬ ਵਾ?
ਜੀ। ਦੇਖੋ ਜੀ, ਦੁਬਈ ਦਾ ਕੁੜਤਾ ਪਜਾਮਾ, ਪਰ ਰੇਟ ਦੁਬਈ ਵਾਲੇ ਨਹੀਂ ਹੈ, ਰੇਟ ਹੈਗੇ ਲੋਕਲ ਹੀ। ਅਸੀਂ ਇਹ ਦਿੰਨੇ ਆ ਬਾਜ਼ਾਰ 'ਚ 3000 3500, ਅਸੀਂ ਦੇਣਾ 1200 ਰੁਪਏ ਦਾ। ਬਾਜ਼ਾਰ ਦੇ ਵਿੱਚ ਜਿਹੜਾ 1500 ਦਾ ਕੁੜਤਾ ਪਜਾਮਾ, ਇੱਥੇ 700 ਦਾ, ਉਹ ਵੀ ਇੱਕ ਫ੍ਰੀ ਜਿਹੜਾ ਆਫਰ ਚੱਲ ਰਿਹਾ। 900 ਦਾ, 1500 ਦਾ, 2000, 2500, 3000, 4 ਤੇ ਆਹ ਚੈੱਕ ਕਰ ਲਓ, ਰੰਗ ਸਾਰੇ ਹੀ ਹੈਗੇ, ਗੀਜ਼ਾ ਕਾਟਨ 'ਚ, ਪੇਪਰ ਕਾਟਨ 'ਚ, ਮੈਟੀ ਦੇ ਵਿੱਚ, ਰੰਗਾਂ ਵਿੱਚ ਹੀ ਨਹੀਂ ਕਮੀ ਕੋਈ ਵੀ।
ਸੋ ਆਹ ਤੁਸੀਂ ਚੈੱਕ ਕਰ ਲਓ, ਵਾਈਟ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਪਈ ਆ, ਬਲੈਕ ਰੰਗ ਲੈਣਾ ਉਹ 'ਚ ਬਹੁਤ ਸਾਰੀ ਆ। ਜੇ ਤੁਸੀਂ ਕਲਰਫੁੱਲ ਕੁੜਤੇ ਪਜਾਮੇ ਲੈਣੇ ਆ ਤਾਂ ਇਹਦੇ ਵਿੱਚ ਵੀ ਆਫਰਾਂ ਚੱਲ ਰਹੀਆਂ।
ਦੇਖੋ ਜੀ, ਸ਼ਰਟਾਂ ਦੇ ਵਿੱਚ, ਸ਼ਰਟਾਂ ਗੀਜ਼ਾ ਕਾਟਨ ਦੀਆਂ ਸ਼ਰਟਾਂ ਜੀ ਸਾਡੇ ਕੋਲ, ਲਾਈਨਿੰਗ ਦੇ ਵਿੱਚ ਦੇਖ ਲਓ, ਪ੍ਰਿੰਟ ਦੇ ਵਿੱਚ ਦੇਖ ਲਓ, ਸਾਰੇ ਹੀ ਤਰ੍ਹਾਂ ਦੀਆਂ ਸ਼ਰਟਾਂ। ਸ਼ਰਟ ਸਾਡੇ ਕੋਲ 350 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਇਹਦੇ ਵਿੱਚ ਸਾਡੇ ਕੋਲ 800, 900, 1000, 1200, 2500, 3000 ਰੁਪਏ ਤੱਕ ਦੀ ਸ਼ਰਟ ਹੈਗੀ ਬਾਹਰਲੀ। ਇੱਥੇ ਦੇਖੋ, ਲੋਕਲ ਬ੍ਰਾਂਡ ਤੋਂ ਲੈ ਕੇ ਇਟਾਲੀਅਨ ਦੇ, ਆਸਟ੍ਰੇਲੀਆ ਦੇ, ਇੰਗਲੈਂਡ ਦੇ ਸਾਰੇ ਹੀ ਇੰਟਰਨੈਸ਼ਨਲ ਬ੍ਰਾਂਡ Matu Shree Dastar Bagha Purana ਹੈਗੇ ਆ।
ਅਸੀਂ 10,000 ਵਾਲਾ ਕੋਟ ਪੈਂਟ 2995 ਦੇਣਾ। ਇਸ ਤੋਂ ਇਲਾਵਾ ਜੇ ਤੁਸੀਂ ਰੰਗ ਦੇਖਣੇ ਆ, ਰੰਗ ਵੀ ਚੈੱਕ ਕਰ ਲਓ। ਜੇ ਆਪਾਂ ਕੱਪੜੇ ਦੀ ਕੁਆਲਿਟੀ ਦੀ ਗੱਲ ਕਰੀਏ, ਦੇਖੋ ਜਿੱਦਾਂ ਮਰਜ਼ੀ ਕੱਪੜੇ ਨੂੰ ਖੜਕਾ ਕੇ ਦੇਖ ਲਓ।
ਤੇ ਤੁਸੀਂ ਕਿਸੇ ਵੀ ਪਿੰਡ 'ਚੋਂ ਸਾਡੀ ਵੀਡੀਓ ਦੇਖ ਰਹੇ ਹੋ, ਸ਼ਹਿਰ 'ਚ ਦੇਖ ਰਹੇ ਹੋ, ਆਪਣੇ ਲਾਗੇ ਲੱਗਦੀ ਟੇਲਰ ਦੀ ਹੱਟੀ ਜਾਂ ਟੇਲਰ ਦੇ ਸ਼ੋਰੂਮ ਤੋਂ ਰੇਟ ਪਤਾ ਕਰ ਲਿਓ। ਕੋਟ ਪੈਂਟ ਦੀ ਸਵਾਈ 5000 ਤੋਂ ਸ਼ੁਰੂ ਹੁੰਦੀ ਆ, ਅਸੀਂ 2995, 3760 ਤੇ ਸਟਿਚ ਕਰਕੇ ਦਿੰਨੇ ਆ।
ਦੇਖੋ, 2995 ਤੋਂ ਸ਼ੁਰੂ ਹੋ ਜਾਂਦਾ। ਕਈ ਵੇਲੇ ਸ਼ੌਕੀਨ ਵੀਰ ਆ ਜਾਂਦਾ, ਕਹਿੰਦੇ ਵੀ ਸਾਨੂੰ ਹੋਰ ਉੱਪਰਲੇ ਬ੍ਰਾਂਡ ਦਿਖਾ ਦਿਓ, ਤੇ ਸਾਡੇ ਕੋਲ ਤੁਸੀਂ 4000, 5000, 8000, 10,000 ਤੱਕ ਹਰ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਮਿਲ ਜਾਣੀ ਆ। ਕੱਪੜਾ ਅਸੀਂ ਸਸਤਾ ਦੇਣਾ, ਕੱਪੜਾ ਸਸਤਾ ਆ ਤੇ ਨਾਲ ਵਧੀਆ, ਤੇ ਨਾਲ ਨਾਲ ਸਾਡੀ ਟੇਲਰਿੰਗ ਬੜੀ ਸਸਤੀ ਹੈਗੀ ਆ, ਉਹਦੇ ਵਿੱਚ ਵੀ ਅਸੀਂ ਬੜੇ ਜਾਇਜ਼ ਰੇਟ ਲੈਂਦੇ ਆ। ਇਸ ਤੋਂ ਇਲਾਵਾ ਤੁਸੀਂ ਬਾਸਕਟਾਂ ਬਣਾਉਣੀਆਂ ਹੈਗੀਆਂ, ਤੁਸੀਂ ਆ ਦੇਖੋ ਬਲੇਜ਼ਰ ਬਣਾਉਣੀ ਆ, ਚਾਹੇ ਤੁਸੀਂ ਪਲੇਨ 'ਚ ਚਾਹੇ ਚੈੱਕ 'ਚ, ਇਹਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਆ। ਇੱਧਰ ਤੁਸੀਂ ਚੈੱਕ ਕਰ ਲਓ ਬਾਈ ਜੀ, ਬਲੇਜ਼ਰ ਦੇ ਵਿੱਚ ਵੀ ਕਾਫੀ ਤਰ੍ਹਾਂ ਦੀ ਹੈਗੀ ਰੇਂਜ ਹੈ ਨਾ ਆਪਣੇ ਕੋਲ।
ਦੇਖੋ ਜੀ, ਵੂਲ ਦੇ ਬਲੇਜ਼ਰ ਹੈ ਸਾਡੇ ਕੋਲੇ, ਇਟਾਲੀਅਨ ਬਲੇਜ਼ਰ ਹੈ। ਤੁਸੀਂ ਬਲੇਜ਼ਰ ਬਣਾਉਣਾ, ਤੁਸੀਂ ਲੌਂਗ ਕੋਟ ਬਣਾਉਣਾ ਜਾਂ ਬਾਸਕਟ ਬਣਾਉਣੀ, ਉਹ ਵੀ ਬਣਾ ਸਕਦੇ ਹੋ। ਬੈਸਟ ਸ਼ੇਰਵਾਨੀਆਂ ਦੇ ਵਿੱਚ ਚੈੱਕ ਕਰ ਲਓ, ਸਾਡੇ ਕੋਲ ਡਿਜ਼ਾਈਨਰ ਕੁੜਤੇ ਬਹੁਤ ਹੈ। ਸ਼ੇਰਵਾਨੀਆਂ ਜਿਹੜੀ ਬਾਜ਼ਾਰ 'ਚ 15 15 20 20 ਹਜ਼ਾਰ ਰੁਪਿਆ ਕੱਲਾ ਰੈਂਟ ਲੈਂਦੇ ਆ, ਅਸੀਂ 6500 ਰੁਪਏ ਦੇ ਵਿੱਚ ਸ਼ੇਰਵਾਨੀ ਭਾਜੀ ਸਟਿਚ ਕਰਕੇ ਦੇ।
ਦੇਖ,
ਬਾਘੇ ਪੁਰਾਣੇ Matu Shree Dastar 'ਚ ਕੋਟ ਪੈਂਟ, ਟਾਈਆਂ, ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਸਾਰਾ ਹੀ ਕੁਛ ਇੱਕ ਛੱਤ ਤੇ ਅਵੇਲੇਬਲ ਆ। ਆਉਣਾ ਕਿੱਥੇ ਆ ਤੁਸੀਂ? ਬਾਘੇ ਪੁਰਾਣੇ ਆਉਣਾ। ਅਗਰ ਤੁਸੀਂ ਬੱਸ 'ਚ ਵੀ ਆਨੇ ਪਏ ਹੋ, ਕਿਉਂਕਿ ਹਰ ਇੱਕ ਆਮ ਤੋਂ ਲੈ ਕੇ ਖਾਸ ਤੱਕ ਵਾਸਤੇ Matu Shree Dastar ਦੇ ਦਰਵਾਜ਼ੇ ਖੁੱਲੇ ਆ। ਤੁਸੀਂ ਚਾਹੇ ਇੱਕ ਸੂਟ ਲੈਣਾ, ਚਾਹੇ ਤੁਸੀਂ 1000 ਸੂਟ ਲੈਣਾ, ਚਾਹੇ ਦੁਕਾਨਦਾਰ ਹੋ, ਚਾਹੇ ਛੋਟੀ ਹੱਟੀ ਆ, ਫੇਰੀ ਵਾਲੇ ਹੋ, ਆਮ ਹੋ, ਤੁਹਾਡੇ ਘਰੇ ਵਿਆਹ ਸ਼ਾਦੀ ਪ੍ਰੋਗਰਾਮ ਆ ਗਿਆ ਤੇ ਬਾਘੇ ਪੁਰਾਣੇ ਆ ਜਾਓ। ਬਾਘੇ ਪੁਰਾਣੇ ਬੱਸ ਸਟੈਂਡ ਤੇ ਬੱਸ ਤੋਂ ਉਤਰਨਾ, ਉੱਥੋਂ Matu Shree Dastar ਦੇ ਫ੍ਰੀ ਆਫ ਕਾਸਟ ਰਿਕਸ਼ੇ ਚੱਲਦੇ, ਉਹਨਾਂ ਦੇ ਬਹਿ ਕੇ ਆ ਜਾਓ। ਇੱਥੋਂ ਕੱਪੜਾ ਲੈ ਜਾਓ ਫ੍ਰੀ ਦੇ ਭਾਅ 'ਚ ਤੇ ਆਉਣ ਜਾਣ ਦਾ ਸਫ਼ਰ ਵੀ ਫ੍ਰੀ 'ਚ।
ਸੋ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਜਾਂ ਤੁਹਾਨੂੰ ਕੋਈ ਸਵਾਲ ਦਾ ਜਵਾਬ ਲੈਣਾ ਤੇ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.